ਸਤਿ ਸ਼੍ਰੀ ਅਕਾਲ ਦੋਸਤੋ, Balwinder Singh Bajwa ਵੱਲੋਂ ਗੁਰਫਤਿਹ ਦਾ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦਾ ਇਸ ਤਰ੍ਹਾਂ ਦਾ ਕੋਈ ਕੋਣਾ ਨਹੀਂ ਜਿਸ ਦੇ ਵਿੱਚ ਪੰਜਾਬੀ ਬੋਲੀ ਨਾ ਜਾਂਦੀ ਹੋਵੇ। ਸਾਨੂੰ ਮਾਣ ਹੈ, we are really proud of Punjabi. So Punjabi ਜਿੱਥੇ ਜਿੱਥੇ ਵੀ ਦੁਨੀਆ ਦੇ ਵਿੱਚ ਵਸਦੇ ਹਨ, ਆਪਣਾ ਸੱਭਿਆਚਾਰ, ਆਪਣਾ ਕਲਚਰ ਜਿਹੜਾ ਨਾਲ ਲੈ ਕੇ ਜਾਂਦੇ ਹਨ ਅਤੇ ਸਾਨੂੰ ਬੜਾ ਮਾਣ ਹੈ। ਹਰ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਲੱਗਦਾ ਹੈ ਕਿ ਜਿੱਦਾਂ ਪੰਜਾਬ ਹੀ ਵਸਦਾ ਹੋਵੇ। ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਵਿੱਚ ਕਹਿੰਦੇ ਹੁੰਦੇ ਸਨ ਕਿ ਬੜਾ ਇੱਕ ਵੱਡਾ ਪੰਜਾਬ ਸੀ, ਇੱਕ ਪਾਸੇ ਸੂਰਜ ਚੜ੍ਹਦਾ ਸੀ, ਦੂਸਰੇ ਪਾਸੇ ਡੁੱਬਦਾ ਸੀ। ਅੱਜ ਵੀ ਸਾਡਾ ਉਹ ਪੰਜਾਬ ਉਹਦੇ ਨਾਲੋਂ ਘੱਟ ਨਹੀਂ। ਹਰ ਟਾਈਮ, ਹਰ ਸਮੇਂ ਦੇ ਉੱਤੇ ਕਿਤੇ ਨਾ ਕਿਤੇ ਪੰਜਾਬੀ ਬੋਲੀ ਜਾਂਦੀ ਹੈ ਅਤੇ ਜਦੋਂ ਸੂਰਜ ਚੜ੍ਹਦਾ ਉਦੋਂ ਵੀ ਪੰਜਾਬੀ ਬੋਲੀ ਜਾਂਦੀ ਹੈ ਅਤੇ ਦੂਸਰਾ ਜਦੋਂ ਸੂਰਜ ਡੁੱਬਦਾ ਉਦੋਂ ਵੀ ਜਿਹੜੀ ਪੰਜਾਬੀ ਬੋਲੀ ਜਾਂਦੀ ਹੈ, ਕਿਉਂਕਿ ਕਦੇ ਕੋਈ ਇੰਡੀਆ ਬੈਠਾ, ਕੋਈ ਆਸਟ੍ਰੇਲੀਆ ਬੈਠਾ, ਕੋਈ ਅਮਰੀਕਾ ਬੈਠਾ, ਕੈਨੇਡਾ ਬੈਠਾ, ਸਾਰੀ ਦੁਨੀਆ ਦੇ ਵਿੱਚ ਪੰਜਾਬੀਆਂ ਨੇ ਇੱਕ ਆਪਣੀ ਵੱਖਰੀ ਪਹਿਚਾਣ ਬਣਾਈ ਹੈ। ਅਪ੍ਰੈਲ ਮਈ ਦੇ ਵਿੱਚ ਬੜੇ ਢੋਲ ਵੱਜਣੇ ਸ਼ੁਰੂ ਹੋ ਜਾਂਦੇ ਹਨ, ਪੰਜਾਬ ਵਾਂਗੂ ਮੇਲੇ ਲੱਗਦੇ ਹਨ। ਸੋ ਹੁਣ ਸਤੰਬਰ ਦਾ ਮਹੀਨਾ ਹੈ, ਸਤੰਬਰ ਅਕਤੂਬਰ ਲਾਸਟ ਹੁੰਦਾ ਹੈ ਜਦੋਂ ਮੇਲੇ ਲੱਗਦੇ ਹਨ। ਤਾਂ ਨਿਊਯਾਰਕ ਦੇ ਵਿੱਚ ਇੱਕ ਬੜਾ ਹੀ ਵੱਡਾ ਪੰਜਾਬੀ ਦਾ ਪ੍ਰੋਗਰਾਮ ਹੋਣ ਜਾ ਰਿਹਾ ਹੈ, ਜਿਸ ਨੂੰ ਕਿ ਡੀਜੇ ਲਿਸ਼ਕਾਰਾ ਐਂਡ ਡੀਜੇ ਸੋਨੀ ਉਹਨਾਂ ਦੀ ਸਾਰੀ ਟੀਮ ਦੇ ਵੱਲੋਂ ਇਹ ਪ੍ਰੋਗਰਾਮ ਇਹ ਕਰਾਉਣ ਜਾ ਰਹੇ ਹਨ। ਸੋ ਅਸੀਂ ਵੀ ਜਦੋਂ ਬਾਹਰਲੇ ਦੂਜੀਆਂ ਸਟੇਟ ਵਿੱਚ ਜਾਂਦੇ ਹਾਂ, ਕਦੇ ਕਿਤੇ ਕਦੇ ਕਿਤੇ ਸ਼ੋਅ ਲੈ ਕੇ, ਸਾਨੂੰ ਬੜਾ ਲੋਕ ਪਿਆਰ ਕਰਦੇ ਹਨ, ਬੜਾ ਭਰਵਾਂ ਹੁੰਗਾਰਾ ਦਿੰਦੇ ਹਨ। ਸੋ ਅਸੀਂ ਤੁਹਾਨੂੰ ਸਾਰਿਆਂ ਨੂੰ ਹੀ ਬੇਨਤੀ ਕਰਦੇ ਹਾਂ ਕਿ ਸਾਡਾ ਮਾਣ ਤੁਸੀਂ ਹਮੇਸ਼ਾ ਰੱਖਦੇ ਆਏ ਹੋ, ਉਮੀਦ ਹੈ ਕਿ ਜ਼ਰੂਰ ਰੱਖੋਗੇ ਕਿ ਇਸ ਸ਼ੋਅ ਦੇ ਵਿੱਚ ਵੀ ਜਿਹੜੇ ਸਾਡੇ ਭਰਾ ਬਾਹਰੋਂ ਸ਼ੋਅ ਕਰਨ ਆਏ ਹਨ, ਕਰਾਉਣ ਆਏ ਹਨ, ਸੱਤ ਸਮੁੰਦਰੋਂ ਪਾਰ ਸਾਰੇ ਕਲਾਕਾਰ ਇੱਥੇ ਪਹੁੰਚੇ ਹਨ, ਜਿਨ੍ਹਾਂ ਦੇ ਵਿੱਚ ਮੈਂ ਕਹਾਂ ਕਿ ਇੱਕ ਬਹੁਤ ਹੀ ਵਧੀਆ ਅਣਖੀਲਾ ਗਾਇਕ, ਜਿਸ ਨੇ ਕਿ ਬੜੇ ਬੜੇ ਵਧੀਆ ਗੀਤ ਗਾਏ ਹਨ, ਸਿੱਪੀ ਗਿੱਲ ਜੀ, ਉਹ ਇੱਥੇ ਪਹੁੰਚੇ ਹੋਏ ਹਨ। Deep ਬਾਜਵਾ ਜੀ, ਜਦੋਂ ਤੁਸੀਂ ਉਹਨਾਂ ਨੂੰ ਸੁਣੇ ਤੁਹਾਨੂੰ ਇੱਦਾਂ ਲੱਗੇਗਾ ਕਿ ਜਿਸ ਤਰ੍ਹਾਂ ਸੁਰਜੀਤ ਬਿੰਦਰਖੀਏ ਦੀ ਆਵਾਜ਼ ਦਾ ਤੁਹਾਨੂੰ ਭੁਲੇਖਾ ਪੈ ਜਾਂਦਾ। ਉਹ ਵੀ ਇੱਥੇ ਪਹੁੰਚਿਆ ਹੈ, ਨਵਾਂ ਮੁੰਡਾ ਹੈ, ਆਪਾਂ ਉਸ ਨੂੰ ਬੜਾ ਹੌਸਲਾ ਦੇਣਾ ਹੈ। ਅਤੇ ਅਮਰ ਰੋਜੀ, ਅਮਰ ਰੋਜੀ ਕੀ ਆਪਾਂ ਜੇ ਦੇਖੀਏ ਕਿ ਪੰਜਾਬ ਦੇ ਹਰ ਮੇਲਿਆਂ ਦਾ ਸ਼ਿੰਗਾਰ ਅਤੇ ਹਮੇਸ਼ਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਜਿਹੜਾ ਗਾਇਕੀ ਦਾ ਸਫ਼ਰ ਜਿਹੜਾ ਸ਼ੁਰੂ ਕੀਤਾ ਸੀ ਅਤੇ ਹੁਣ ਸੋਲੋ ਗੀਤਾਂ ਦੇ ਵਿੱਚ ਵੀ ਬਹੁਤ ਹੀ ਵਧੀਆ ਉੱਪਰ ਤੱਕ ਪਹੁੰਚ ਚੁੱਕੇ ਹਨ ਅਤੇ ਬੜੇ ਬੜੇ ਵਧੀਆ ਗੀਤ ਗਾਉਂਦੇ ਹਨ। ਸੋ ਤਿੰਨੇ ਕਲਾਕਾਰ ਸਿੱਪੀ ਗਿੱਲ ਜੀ, ਅਮਰ ਰੋਜੀ ਜੀ ਅਤੇ ਦੀਪ ਬਾਜਵਾ ਇਹ ਸਾਡੇ ਸ਼ਹਿਰ ਵਿੱਚ ਪਹੁੰਚ ਚੁੱਕੇ ਹਨ।
ਸਤਾਈ ਸਤੰਬਰ ਨੂੰ ਫਲਸ਼ਿੰਗ, ਜੋ ਕਿ ਕੁਈਨਜ਼ ਦਾ ਇੱਕ ਸੈਂਟਰ ਏਰੀਆ ਹੈ, ਜਿੱਥੇ ਬੜੇ ਸ਼ੋਅ ਹੁੰਦੇ ਹਨ, ਜਿਸ ਨੂੰ ਕਿ ਹਿੰਦੂ ਆਡੀਟੋਰੀਅਮ ਵੀ ਕਹਿੰਦੇ ਹਨ, ਉੱਥੇ ਸ਼ਾਮ ਨੂੰ ਕੋਈ ਸਾਢੇ ਕੁ ਸੱਤ ਵਜੇ ਲੱਗਣਗੀਆਂ ਰੌਣਕਾਂ ਅਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਨੂੰ ਉਮੀਦ ਹੈ ਕਿ ਤੁਸੀਂ ਪਹੁੰਚੋਗੇ। ਟਿਕਟਾਂ ਧੜਾ ਧੜ ਜਾ ਰਹੀਆਂ ਹਨ, ਕਿਉਂਕਿ ਅੱਜ ਕੱਲ੍ਹ ਜਿਹੜੇ ਪ੍ਰੋਗਰਾਮ ਹਨ, ਸੱਜਣਾ ਮਿੱਤਰਾਂ ਦੇ ਨਾਲ ਹੀ ਇਹ ਪ੍ਰੋਗਰਾਮ ਭਰਦੇ ਹਨ। ਸੋ ਉਮੀਦ ਹੈ ਕਿ ਤੁਸੀਂ ਸਾਰੇ ਇਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋਗੇ। ਹਰ ਰੰਗ ਮਿਲੇਗਾ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ, ਕਿਉਂਕਿ ਯੂਥ ਯੂਥ ਦੇ ਜਿਹੜੇ ਦੇਖਣ ਵਾਲਾ ਉਹ ਵੀ ਹੋਣਗੇ, ਜਿਹੜੇ ਸਾਡੇ ਬਜ਼ੁਰਗ ਹਨ ਉਹਨਾਂ ਦੇ ਵੀ ਗੀਤ ਤੁਹਾਨੂੰ ਦੇਖਣ ਨੂੰ ਮਿਲਣਗੇ ਅਤੇ ਸਾਡੀਆਂ ਬੀਬੀਆਂ ਭੈਣਾਂ ਹਨ ਉਹਨਾਂ ਨੂੰ ਵੀ ਤੁਸੀਂ ਜਿਹੜੇ ਹਰ ਕਿਸਮ ਦੇ ਗੀਤ ਜਿਹੜੇ ਹਨ ਉੱਥੇ ਅਮਰ ਰੋਜੀ ਜੀ ਤੁਹਾਡੇ ਲਈ ਲੈ ਕੇ ਆਏ ਹਨ। ਸੋ ਸਤਾਈ ਤਰੀਕ ਨੂੰ ਫਲਸ਼ਿੰਗ ਦੇ ਵਿੱਚ ਸ਼ਾਮ ਨੂੰ ਆਪਾਂ ਸਾਰਿਆਂ ਇਕੱਠਿਆਂ ਹੋ ਕੇ ਇੱਕ ਮਹਿਫਲ ਲਾਉਣੀ ਹੈ, ਇੱਕ ਮੇਲਾ ਲਾਉਣਾ ਹੈ ਅਤੇ ਮਿਲਦੇ ਹਾਂ ਆਪਾਂ ਫਿਰ ਸਤਾਈ ਤਰੀਕ ਸ਼ਾਮ ਨੂੰ Hindu auditorium, Hindu community centre, Flushing, ਹੋਲੂ ਹੋਲੀ ਐਵਨਿਊ ਦੇ ਉੱਤੇ। ਬਹੁਤ ਬਹੁਤ ਧੰਨਵਾਦ ਜੀ। ਸੋ ਹੋਵੇਗੀ ਮੁਲਾਕਾਤ। ਸਤਿ ਸ਼੍ਰੀ ਅਕਾਲ।